ਕਿ ਅਸੀਂ ਆਏ ਆ ਸਾਰੇ ਬਾਹਰੋਂ ਕੰਮ ਕਰਨ, ਇੱਕ ਬਿਜ਼ਨਸਮੈਨ ਆ। ਸਾਡਾ ਕਿਸੇ ਨਾਲ ਪਰਸਨਲ ਵੈਰ ਵਿਰੋਧ ਨਹੀਂ, ਨਾ ਕਿਸੇ ਪਾਰਟੀ ਨਾਲ ਲੈਣ ਦੇਣ ਆ, ਨਾ ਕਿਸੇ ਹੋਰ ਵੇਚ ਆ। ਅਸੀਂ ਸਿਰਫ ਇੱਕ ਕੰਮ ਕਰਦੇ ਹਾਂ ਜੀ ਸ਼ਰਾਬ ਦਾ। ਕੁਝ ਕੁ ਦਿਨਾਂ ਤੋਂ ਪਹਿਲਾਂ ਇੱਕ ਵਾਇਰਲ ਹੋਈ ਸੀਗੀ, ਤੁਸੀਂ ਦੇਖਿਆ ਹੋਣਾ ਕਿ ਮਜੀਠੇ 'ਚ ਬਹੁਤ ਤਗੜੀ ਇੱਕ ਘਟਨਾ ਵਾਪਰੀ ਹੈ, ਜਿਹਦੇ ਨਾਲ ਕਿੰਨੇ ਲੋਕਾਂ ਦੀ ਜਾਨ ਗਈ ਆ ਜ਼ਹਿਰੀਲੀ ਸ਼ਰਾਬ ਨਾਲ। ਉਹ ਚੀਜ਼ਾਂ ਇਸੇ ਦਸੂਹੇ 'ਚ ਹੋ ਰਹੀਆਂ ਆ। ਮੰਡ ਦੇ ਲਾਗੇ ਚਲ ਜਾਓ, ਸ਼ਹਿਰ ਦੇ ਵਿੱਚ ਚਲ ਜਾਓ, ਨਜਾਇਜ਼ ਸਭ ਤੋਂ ਵੱਧ ਆ। ਜੇ ਅਸੀਂ ਕੰਟਰੋਲ ਕਰਦੇ ਆ ਤੇ ਜਿਹੜੇ ਕਿ ਕੁਝ ਸ਼ਰਾਰਤੀ ਅਨਸਰ ਜਿਹਨੂੰ ਕਹਿ ਦਿੰਦੇ ਆ, ਜਿਹੜੇ ਨਜਾਇਜ਼ ਕਰਦੇ, ਜਿਨ੍ਹਾਂ ਨੂੰ ਆਪਣਾ ਉਹਦੇ ਨਾਲ ਘਾਟਾ ਪੈਂਦਾ ਆ, ਉਹ ਫਿਰ ਇਕੱਠ ਕਰਕੇ ਸਾਡੇ ਜਿਹੜੇ ਮੁਲਾਜ਼ਮ ਆ, ਜਿਹੜੇ ਸਾਡੇ ਵਿਚਾਰੇ ਕਰਦੇ ਆ, ਨਾਲ ਕੰਮ ਕਰਦੇ ਰੁਜ਼ਗਾਰ ਲਈ, ਉਹਨਾਂ ਦੇ ਗਲ ਪੈਂਦੇ ਆ ਜੀ। ਤੇ ਹੁਣ ਅਸੀਂ ਜਿਹੜਾ ਇੰਚਾਰਜ ਸਾਡਾ, ਕੁਝ ਕੁ ਦਿਨਾਂ ਤੋਂ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ ਜੀ ਕਿ ਅਸੀਂ ਜੀ ਠੇਕੇਦਾਰਾਂ ਨੇ ਗਲਤ ਕੀਤਾ ਆ। ਦੇਖੋ ਜੀ, ਸਾਡਾ ਪਰਸਨਲ ਵਿਰੋਧ ਕਿਸੇ ਨਾਲ ਨਹੀਂ ਹੈਗਾ। ਅਸੀਂ ਸਿਰਫ ਇੱਕ ਰੂਟੀਨ 'ਚ ਸਾਡੇ ਮੁੰਡੇ ਜਾਂਦੇ ਕੰਮ ਕਰਨ ਡੇਲੀ ਦੇ ਡੇਲੀ, ਉਹਨਾਂ ਨੇ ਜਾ ਕੇ ਆਪਣਾ ਕੈਸ਼ ਦੀ ਡਿਊਟੀ ਕਰਨੀ ਜਾਂ ਉਹਨਾਂ ਨੇ ਸਮਾਨ ਦੇਣਾ ਆ, ਉਸੇ ਵਿੱਚ ਉਹ ਜਾਂਦੇ ਸੀਗੇ। ਜਿਹਦਾ ਸਾਡਾ ਇੰਚਾਰਜ ਹੈ ਮੁੰਡਾ ਨੋਨੀ, ਜਿਹਦਾ ਜ਼ਿਆਦਾ ਨਾਂ ਉਛਾਲ ਰਹੇ ਆ, ਉਹ ਆਪਣੀ ਰੂਟੀਨ 'ਚ ਕੰਮ ਕਰਨ ਗਿਆ। ਕੁਝ ਕੁ ਲੋਕਾਂ ਨੇ ਕੀ ਕੀਤਾ, ਉਹਦੀ ਗੱਡੀ ਉੱਥੇ ਖਿਲਾਰੀ, ਉਹਦੇ ਨਾਲ ਧੱਕਾ ਕੀਤਾ। ਉਹਨਾਂ ਨੇ ਨਾਲ ਹੱਥਾਂ 'ਚ ਰੋੜੇ ਫੜੇ ਸੀਗੇ, ਨਾਲ ਸੀਗੇ ਉਹਨਾਂ ਦੀਆਂ ਆਪਣੀਆਂ ਬੋਤਲਾਂ ਤੇ ਕੁਝ ਕੁ ਨਾਲ ਤਿੱਖੇ ਹਥਿਆਰ ਸੀਗੇ, ਜਿਹਦੇ ਨਾਲ ਉਹਨਾਂ ਦੀ ਕੁੱਟਮਾਰ ਹੋਈ। ਫਿਰ ਇੱਕ ਸੈਲਫ ਡਿਫੈਂਸ 'ਚ ਉਹਨਾਂ ਕੁਝ ਮੁੰਡੇ ਆਪਣੇ ਗਏ ਆ, ਬਟ ਇਹ ਆ ਕਿ ਕਿਸੇ ਨੇ ਕੋਈ ਉਹਨਾਂ ਦਾ ਜਾਨੀ ਮਾਲੀ ਨੁਕਸਾਨ ਨਹੀਂ ਕੀਤਾ। ਸਾਡੇ ਕੁਝ ਕੁ ਮੁੰਡਿਆਂ ਦੇ ਤੇ ਕੁਝ ਜ਼ਿਆਦੀਆਂ ਹੀ ਸੱਟਾਂ ਲੱਗੀਆਂ ਹੋਈਆਂ, ਕੁਝ ਕੁ ਜਿੱਦਾਂ ਆਪਾਂ ਪ੍ਰਾਈਵੇਟ ਇਲਾਜ ਖੁਦ ਵੀ ਕਰਵਾ ਰਹੇ ਆ। ਸੋ ਸਾਡੀ ਇੱਕੋ ਬੇਨਤੀ ਆ ਸਰਕਾਰ ਨੂੰ, ਪੁਲਿਸ ਨੂੰ, ਜੋ ਵੀ ਇਹ ਮੁੱਦਾ ਆ ਇਹਨੂੰ ਆਪਾਂ ਪੋਲੀਟੀਕਲ ਨਾ ਬਣਾਈਏ, ਕਿਸੇ ਹੋਰ ਪਾਸੇ ਨਾ ਖੜੀਏ। ਇਹਨੂੰ ਸਿਰਫ ਤੇ ਸਿਰਫ ਇੱਕ ਜਿੱਦਾਂ ਇੱਕ ਨਾਰਮਲ ਗੱਲ ਹੋਈ ਆ, ਉਹਨੂੰ ਉਸੇ ਵਿੱਚ ਉਹਦੀ ਤਹਿ ਤੱਕ ਜਾਈਏ ਤੇ ਜੋ ਸਹੀ ਆ ਉਹਦਾ ਸਹੀ ਕੰਮ ਕਰਕੇ ਉਹਦਾ ਰਿਜ਼ਲਟ ਸਾਨੂੰ ਦਿੱਤਾ ਜਾਵੇ।
ਕਿੰਨੇ ਮੁੰਡੇ ਤੁਹਾਡੇ ਜ਼ਖਮੀ ਹੋਏ ਇਸ ਮਾਮਲੇ 'ਚ?
ਸਾਡੇ ਦੋ ਤੇ ਬਿਲਕੁਲ ਜ਼ਿਆਦਾ ਜ਼ਖਮੀ ਆ, ਜਿਨ੍ਹਾਂ ਦੇ ਮੇਜਰ ਜ਼ਿਆਦਾ ਸੱਟਾਂ ਆ, ਉਹ ਅਜੇ ਵੀ ਦਾਖਲ ਨੇ। ਕੁਝ ਕੁ ਮੁੰਡਿਆਂ ਦੇ ਉਦਾਂ ਜਿੱਦਾਂ ਚਪੇੜਾਂ ਚਪੂੜਾਂ ਇਹਨਾਂ ਮਾਰੀਆਂ ਜਾਂ ਕੁਝ ਅੰਦਰੂਨੀ ਆ, ਉਹਨਾਂ ਦਾ ਬਾਹਰ ਪ੍ਰਾਈਵੇਟ 'ਚ ਆਪਾਂ ਇਲਾਜ ਕਰਾਇਆ ਜੀ। ਉਹ ਆਪਣੇ ਕੁਝ ਕੁ ਛੁੱਟੀ ਤੇ ਗਏ ਹੋਏ ਆ, ਗੁੱਝਾਂ ਸੱਟਾਂ ਉਹਨਾਂ ਦੇ।
ਤੇ ਪੁਲਿਸ ਵੱਲੋਂ ਹੁਣ ਤੱਕ ਕੀ ਕਾਰਵਾਈ ਕੀਤੀ ਗਈ ਇਸ ਮਾਮਲੇ 'ਚ?
ਪੁਲਿਸ ਨੇ ਜਿੱਦਾਂ ਮੰਨ ਲਓ ਕਿ ਸਾਡੀ ਵੀ ਬਿਆਨਾਂ ਤੇ ਜੋ ਬਣਦਾ ਸੀਗਾ ਉਹ ਕਾਰਵਾਈ ਕੀਤੀ ਗਈ ਆ, ਉਹਨਾਂ ਦੇ ਵੀ ਕੀਤੀ, ਪਰ ਕੁਝ ਕਿ ਜਿੱਦਾਂ ਆਪਾਂ ਕਹਿ ਦਿੰਦੇ ਕਿ ਦਬਾਅ ਪਾ ਕੇ ਸਾਡੇ ਵੱਲ ਨੂੰ ਗੱਲ ਨੂੰ ਕੀਤਾ ਜਾ ਰਿਹਾ ਆ, ਪਰ ਇਸ ਦੇ ਵਿੱਚ ਉਸ ਦਾ ਕੋਈ ਲੈਣ ਦੇਣ ਨਹੀਂ ਆ। ਇਸ ਜਸਟ ਇੱਕ ਨਾਰਮਲ ਜਿੱਦਾਂ ਆਪਾਂ ਕਹਿੰਦੇ ਆ ਜੀ, ਇੱਕ ਇਹਨਾਂ ਦਾ ਉਹਨਾਂ ਨੇ ਆਪਣੇ ਵੱਲੋਂ ਧੱਕਾ ਕੀਤਾ ਜੀ ਕਿ ਅਸੀਂ ਮਾਲ ਵੇਚਣਾ ਆ। ਇੱਕ ਤਾਂ ਸੀਗਾ ਜੀ ਲੋਕਲ ਕੋਈ ਠੇਕੇਦਾਰ ਸੀਗਾ ਜਿਹੜਾ ਹੁਣ ਦੂਜੇ ਏਰੀਏ ਚਲ ਗਿਆ, ਉਹ ਪੁੱਛੋ ਪੂਰਾ ਉਹਨਾਂ ਨੂੰ ਬੈਕਅਪ ਕਰ ਰਿਹਾ ਜੀ। ਮੇਰੇ ਹਿਸਾਬ ਨਾਲ ਕੀ ਨਾਮ ਸੀ? ਬੰਟੀ ਹੈ ਜੀ, ਵਿਸ਼ਾਲ ਖੋਸਲਾ ਜਿਹਨੂੰ ਕਹਿ ਦਿੰਦੇ। ਉਹ ਪੂਰਾ ਨਾਲ ਬੈਕਅਪ ਕਰ ਰਿਹਾ ਕਿ ਤੁਸੀਂ ਤਗੜੇ ਹੋ ਕੇ ਇਹਨਾਂ ਦੇ ਅੱਗੇ ਖੜੋ, ਅਸੀਂ ਤੁਹਾਨੂੰ ਸਪੋਰਟ ਕਰਦੇ ਪਏ ਆ, ਤੁਸੀਂ ਇਹਨਾਂ ਨਾਲ ਵੇਰੋ, ਜੋ ਕਰਨਾ ਕਰੋ, ਪਰ ਇਹਨਾਂ ਦੀ ਇੱਕ ਨੰਬਰ ਦੀ ਸ਼ਰਾਬ ਨਹੀਂ ਵਿਕਣ ਦੇਣੀ।
ਮਤਲਬ ਠੇਕੇਦਾਰ ਨੂੰ ਠੇਕੇਦਾਰ ਦਾ ਸਾਥ ਦੇਣਾ ਚਾਹੀਦਾ, ਠੇਕੇਦਾਰ ਨੂੰ ਠੇਕੇਦਾਰ ਦਾ ਸਾਥ ਦੇਣਾ ਚਾਹੀਦਾ ਜੀ।
ਰਿਐਲਿਟੀ, ਹਾਂ, ਰਿਐਲਿਟੀ 'ਚ ਠੇਕੇਦਾਰ ਹੀ ਠੇਕੇਦਾਰ ਦਾ ਸਾਥ ਦਵੇ ਤਾਂ ਗੱਲ ਬਣਦੀ ਆ। ਜੇ ਠੇਕੇਦਾਰ ਅੱਜ ਨਜਾਇਜ਼ੀਆਂ ਨਾਲ ਜੁੜ ਗਏ ਤੇ ਅਸੀਂ ਕਿੱਥੋਂ ਸਰਕਾਰ ਨੂੰ ਰੈਵਨਿਊ ਦੇਣਾ? ਅੱਜ ਦੀ ਡੇਟ 'ਚ ਸਾਡਾ ਡੇਲੀ ਦਾ 11 ਲੱਖ 4 ਹਜ਼ਾਰ ਕੁਛ ਰੁਪਏ ਸਾਡਾ ਡੇਲੀ ਦਾ ਰੈਵਨਿਊ ਜਾਂਦਾ। ਫਿਰ ਖਰਚੇ ਸਾਡੇ ਵੱਖਰੇ ਆ, ਫਿਰ ਆਪਾਂ ਜਿਹੜਾ ਮਾਲ ਲੈਣਾ ਉਹ ਵੱਖਰਾ ਆ। ਜੇ ਆਪਾਂ ਇਹ ਚੀਜ਼ਾਂ ਨੂੰ ਕਾਊਂਟ ਕਰੀਏ, ਤਕਰੀਬਨ 14-15 ਲੱਖ ਰੁਪਏ ਡੇਲੀ ਦਾ ਬਣਦਾ ਤੇ ਅਸੀਂ ਓਨਾ ਰੈਵਨਿਊ ਇਕੱਠਾ ਕਰ ਨਹੀਂ ਪਾਉਂਦੇ ਇਸ ਦਸੂਹੇ ਚੋਂ।
ਅੱਜ ਦੀ ਡੇਟ 'ਚ ਦੋਵਾਂ ਮਹੀਨਿਆਂ ਦਾ ਸਾਡਾ ਲਾਸ 3 ਕਰੋੜ ਦੇ ਏੜ-ਗੇੜ ਚਲਾ ਗਿਆ। ਜੇ ਆਪਾਂ ਹੁਣ ਪੈਰਵਾਈ ਕਰਨ ਲੱਗੇ ਆ ਤੇ ਨਜਾਇਜ਼ੀ ਇਹਦਾ ਕੱਟ ਕਰਕੇ ਸਾਡੇ ਅੱਗੇ ਆਉਣਗੇ ਤੇ ਅਸੀਂ ਇਹ ਨੁਕਸਾਨ 'ਚ ਹੋਰ ਜਾਵਾਂਗੇ। ਸਾਡੀ ਸਰਕਾਰ ਨੂੰ, ਪੁਲਿਸ ਨੂੰ ਇੱਕੋ ਇੱਕ ਇਹੋ ਬੇਨਤੀ ਹੱਥ ਜੋੜ ਕੇ ਆ ਕਿ ਸਾਡਾ ਤੁਸੀਂ ਸਾਥ ਦਿਓ ਇਸ ਕੰਮ 'ਚ। ਅਸੀਂ ਇੱਕ ਨੰਬਰ ਦਾ ਕੰਮ ਕਰਨਾ ਹੈ, ਕੋਈ ਜਾਨੀ ਮਾਲੀ ਇੱਥੇ ਨੁਕਸਾਨ ਨਹੀਂ ਕਰਨਾ ਹੈ ਤੇ ਨਾ ਸਾਡਾ ਕੋਈ ਲੈਣ ਦੇਣ ਹੈ।
ਲੜਾਈ ਝਗੜਾ ਹੋਇਆ ਸੀ?
ਪਹਿਲਾਂ ਜੈ ਭੀਮ, ਜੈ ਭਾਰਤ, ਜੈ ਧੰਨ ਗੁਰਦੇਵ। ਮੈਂ ਉੱਥੇ ਸਾਰੀ ਘਟਨਾਕ੍ਰਮ ਦੇ ਵੇਲੇ ਮੈਂ ਉੱਥੇ ਮੌਜੂਦ ਸੀਗਾ। ਸਭ ਤੋਂ ਪਹਿਲਾਂ ਜਦੋਂ ਜਿਹੜਾ ਇਹ ਨੋਨੀ ਆ ਤਾਂ ਇੱਕ ਹੋਰ ਇਹਨਾਂ ਦੇ ਨਾਲ ਕੋਈ ਮੁੰਡਾ ਸੀਗਾ, ਉਹਨਾਂ ਨੇ ਉੱਥੇ ਜਿੱਥੇ ਇਹ ਕਹਿੰਦੇ ਆ ਵੀ ਇਹਨਾਂ ਨੇ ਗੱਡੀ ਆਪਾਂ ਨਹੀਂ ਲੱਗਣ ਦੇਣੀ, ਜਿਹੜਾ ਰੌਲਾ ਮੇਨ ਸ਼ੁਰੂ ਹੋਇਆ ਸੀਗਾ ਉਹ ਇਹ ਸ਼ੁਰੂ ਹੋਇਆ ਸੀ ਵੀ ਇਹ ਕਹਿੰਦੇ ਸੀ ਅਸੀਂ ਗੱਡੀ ਨਹੀਂ ਲੱਗਣ ਦੇਣੀ। ਗੱਡੀ ਜਿਹੜੀ ਹੁੰਦੀ ਆ ਉਹ ਕਿਸੇ ਦੀ ਪ੍ਰਾਈਵੇਟ ਪ੍ਰਾਪਰਟੀ 'ਚ ਲਾਈਏ ਤਾਂ ਫਿਰ ਉਹ ਬੰਦਾ ਹੱਕਦਾਰ ਹੁੰਦਾ ਕਹਿਣ ਦਾ।
ਤੁਸੀਂ ਮੌਜੂਦ ਸੀ ਉੱਥੇ ਮੌਕੇ ਵਾਰਦਾਤ ਤੇ?
ਮੈਂ ਉੱਥੇ ਮੌਜੂਦ ਸੀਗਾ।
ਠੀਕ।
ਫਿਰ ਉਹ ਹੱਕਦਾਰ ਹੁੰਦਾ ਵੀ ਮੇਰੀ ਜਗ੍ਹਾ ਦੇ ਵਿੱਚ ਤੂੰ ਆਹ ਚੀਜ਼ ਨਹੀਂ ਕਰਨੀ। ਪਰ ਉਹ ਹੈਗੀ ਗਲੀ ਸਰਕਾਰੀ, ਸਰਕਾਰੀ ਗਲੀ 'ਚ ਅਸੀਂ ਕਿਸੇ ਨੂੰ ਨਹੀਂ ਡੱਕ ਸਕਦੇ ਵੀ ਕੋਈ ਗੱਡੀ ਲੈ ਕੇ ਆ ਰਿਹਾ ਜਾਂ ਜਾ ਰਿਹਾ ਜਾਂ ਕਿੱਥੇ ਖੜ੍ਹੇ ਆ। ਔਰ ਦੂਸਰੀ ਗੱਲ, ਉਹਨਾਂ ਦਾ ਬਿਲਕੁਲ ਅਪੋਜ਼ਿਟ ਸਾਈਡ ਉਹਨਾਂ ਦਾ ਠੇਕਾ ਆ, ਉਹ ਆਪਣੇ ਠੇਕੇ ਦੇ ਵਿੱਚ ਕੈਸ਼ ਲੈਣ ਜਾਂ ਦੇਣ ਜਾਂ ਉੱਥੋਂ ਕੋਈ ਵੀ ਜਿਹੜਾ ਸਮਾਨ ਆ ਉਹ ਚੱਕਣ ਜਾਂ ਰੱਖਣ ਆਏ ਸੀਗੇ। ਇਨ ਬਿਟਵੀਨ ਉੱਥੇ ਆ ਜਿਹੜੇ ਜਿੰਨੇ ਵੀ ਬੰਦੇ ਹੈਗੇ ਆ, ਇਨ ਬਿਟਵੀਨ ਜਿਹੜੇ ਵੀ ਸ਼ੰਕਰ ਆ ਜਾਂ ਹੋਰ ਵੀ ਉਹਦੇ ਜਿਹੜੇ 5-7 ਸਾਥੀ ਹੈਗੇ, ਇਹ ਹੌਲੀ ਹੌਲੀ ਉੱਥੇ ਇਹਨਾਂ ਨੇ ਪਹਿਲਾਂ ਹੀ ਪਲੈਨਿੰਗ ਕੀਤੀ ਸੀਗੀ ਵੀ ਉਹ ਉਹਨਾਂ ਨੇ ਇੰਨੇ ਵਜੇ ਆਉਣਾ ਆ ਤਾਂ ਇੰਨੇ ਵਜੇ ਅਸੀਂ ਉਹਨਾਂ 'ਤੇ ਅਟੈਕ ਕਰਨਾ ਆ। ਤੇ ਇਹਨਾਂ ਨੇ ਪਹਿਲਾਂ ਹੀ ਉੱਥੇ ਸਾਰੇ ਰੋੜੇ ਵੀ ਰੱਖੇ ਸੀਗੇ, ਖਾਲੀ ਬੋਤਲਾਂ ਦੇ ਜਿਹੜੇ ਡਾਲੇ ਹੁੰਦੇ ਉਹ ਵੀ ਉੱਥੇ ਸਾਰਾ ਕੁਝ ਜਮ੍ਹਾਂ ਕੀਤਾ ਹੋਇਆ ਸੀਗਾ। ਜਦੋਂ ਇਹ ਉੱਥੇ ਆਇਆ, ਇਹਨਾਂ ਨੇ ਉਹਨਾਂ ਨੂੰ ਕਿਹਾ ਜਾ ਕੇ ਵੀ ਤੁਸੀਂ ਇੱਥੇ ਗੱਡੀ ਨਹੀਂ ਲਾਣੀ। ਇਹ ਕਹਿੰਦੇ ਅਸੀਂ ਆਪਣੀ ਜਗ੍ਹਾ 'ਤੇ ਖੜ੍ਹੇ ਹਾਂ, ਅਸੀਂ ਕੋਈ ਤੁਹਾਡੇ ਘਰ ਬਾਹਰ ਜਾਂ ਤੁਹਾਡੇ ਘਰ ਦੇ ਮੂਹਰੇ ਨਹੀਂ ਖੜ੍ਹੇ। ਪਰ ਉਹਨਾਂ ਨੇ ਉਦੋਂ ਉਦੋਂ ਪੂਰੀ ਬਦਮਾਸ਼ੀ ਦੇ ਹਿਸਾਬ ਨਾਲ ਆਏ ਵੀ ਆਪਾਂ ਇਹਨਾਂ ਨੂੰ ਦੜਾ ਦਾਂਗੇ, ਇਹਨਾਂ ਨੂੰ ਮਾਰਨ ਵੀ ਪਏ। ਇਹਨਾਂ ਨੇ ਆਪਣਾ ਆਪ ਬਚਾਅ ਕਰਕੇ ਉੱਥੋਂ 5 ਮਿੰਟ ਇੱਧਰ ਉੱਧਰ ਹੋ ਗਏ। ਫਿਰ ਉਸ ਤੋਂ ਬਾਅਦ ਇਹਨਾਂ ਨੇ ਚਲੋ ਸਾਰਿਆਂ ਨੂੰ ਫੋਨ ਕੀਤਾ, ਮੋਹਤਬਾਰਾਂ ਨੂੰ ਫੋਨ ਕੀਤਾ। ਮੈਂ ਵੀ ਇਲੈਕਸ਼ਨ ਲੜਿਆ ਹੋਇਆ ਆ, ਮੈਂ ਵੀ ਮੋਹਤਬਾਰ ਆ ਅਤੇ ਮੈਂ ਵੀ ਉੱਥੇ ਪਹੁੰਚਿਆ। ਉਸ ਵੇਲੇ ਮੈਂ ਥੋੜ੍ਹੀ ਜਿਹੀ ਦੂਰ ਸੀਗਾ, ਫਿਰ ਮੈਂ ਉਸ ਤੋਂ ਬਾਅਦ ਆ ਗਿਆ ਸੀ ਲਾਗੇ। ਫਿਰ ਮੈਂ ਸ਼ੰਕਰ ਨਾਲ ਜਾ ਕੇ ਗੱਲ ਵੀ ਕੀਤੀ, ਮੈਂ ਕਿਹਾ ਸ਼ੰਕਰ ਵੀ ਇੱਦਾਂ ਤੁਸੀਂ ਵੀ ਸ਼ਹਿਰਦਾਰੀ ਆ, ਇਹ ਵੀ ਸ਼ਹਿਰ ਦੇ ਆ, ਆਪਸ 'ਚ ਬੈਠ ਕੇ ਜਿਹੜੀ ਗੱਲ ਹੁੰਦੀ ਆ ਆਪਸ 'ਚ ਕਰ ਲਓ। ਇੰਨਾ ਹੀ ਕਰਦੇ ਕਰਦੇ ਉਹਨਾਂ ਦੇ ਵਿੱਚੋਂ ਜਿਹੜੇ ਇਹ ਕਹਿੰਦੇ ਆ ਵੀ ਬੱਚੇ ਛੋਟੀ ਉਮਰ ਦੇ ਆ ਜਾਂ ਜਨਾਨੀਆਂ ਆ, ਉਹਨਾਂ ਹੀ ਜਨਾਨੀਆਂ ਤੇ ਬੱਚਿਆਂ ਨੇ ਰੋੜੇ ਮਾਰੇ ਤੇ ਡਾਲੇ ਦੇ ਵਿੱਚੋਂ ਬੋਤਲਾਂ ਕੱਢ ਕੇ ਮਾਰੀਆਂ। ਉਹਦੇ ਵਿੱਚੋਂ ਸਾਡੇ 2-3 ਬੰਦਿਆਂ ਦੇ ਸਿਰਾਂ ਤੇ ਵੀ ਵੱਜੀਆਂ। ਬਾਕੀ ਜਿਹੜੀ ਬੱਚੇ ਦੀ ਗੱਲ ਆ, ਸਾਡਾ ਜਿਹੜਾ ਇੱਕ ਬੰਦਾ ਜਿਹੜਾ ਉੱਥੇ ਐਡਮਿਟ ਆ ਨਾ, ਜਿਹਦੇ ਗੁੱਟ ਵੱਢ ਹੋਇਆ, ਤੇ ਉਹ ਬੰਦੇ ਦੀ ਉਮਰ ਵੀ 19 ਸਾਲ ਕੁਛ ਮਹੀਨੇ ਆ, ਉਹ ਵੀ ਬੱਚਾ ਹੀ ਆ ਇੱਕ ਹਿਸਾਬ ਦਾ। ਉਹ ਤਾਂ ਸਿਰਫ ਇਹਨਾਂ ਦੇ ਹੱਥ ਦੇ ਵਿੱਚ ਜਿੰਨੀ ਦੇਰ ਹਥਿਆਰ ਸੀਗੇ ਉਨੀ ਦੇਰ ਇਹਨਾਂ ਨੇ ਹਥਿਆਰ ਚਲਾਏ। ਜਦੋਂ ਹਥਿਆਰ ਹੈ ਨਹੀਂ ਸੀਗੇ ਤਾਂ ਉਦੋਂ ਇਹਨਾਂ ਨੇ ਮੁੜ ਕੇ ਭੱਜਣ ਨੂੰ ਲੱਗੇ ਆ, ਤਾਂ ਉਦੋਂ ਜਿਹੜੀ ਹੱਥਾਪਾਈ ਹੋਈ ਆ ਉਹ ਵੀ ਹੱਥਾਂ ਨਾਲ ਹੋਈ ਆ, ਕੁਛ ਵੀ ਕਿਸੇ ਨੇ ਕਿਤੇ ਮਾਰਿਆ ਨਹੀਂ, ਨਾ ਹੀ ਇਹਨਾਂ ਦੇ ਹੱਥ 'ਚ ਕੁਛ ਸੀਗਾ, ਕਿਉਂਕਿ ਇਹ ਲੜਨ ਦੀ ਮਨਸ਼ਾ ਨਾਲ ਇਹ ਨਹੀਂ ਗਏ ਸੀਗੇ, ਉਹ ਉੱਥੇ ਪਹਿਲਾਂ ਹੀ ਤਿਆਰੀ 'ਚ ਖੜ੍ਹੇ ਸੀਗੇ।
ਆ ਉੱਥੇ ਸਾਰਾ ਘਟਨਾਕ੍ਰਮ ਹੋਇਆ।
ਕਿੰਨੇ ਨੌਜਵਾਨ ਤੁਹਾਡੇ ਜ਼ਖਮੀ ਹੋਏ ਸੀ ਇਸ
ਸਾਡੇ ਉੱਥੇ 6-7 ਜਣੇ ਜ਼ਖਮੀ ਹੋਏ ਆ। ਜਿਹੜੇ ਜ਼ਿਆਦਾ ਮੇਜਰ ਸੀਰੀਅਸ ਆ, ਉਹ ਇਸ ਵੇਲੇ ਹਸਪੀਟਲ 'ਚ ਐਡਮਿਟ ਆ। ਜਿਹੜੇ ਬਾਕੀ ਸੀਗੇ, ਉਹ ਜਿਹੜੀ ਮੁੱਢਲੀ ਮਾੜੀ ਮੋਟੀ ਫਸਟ ਏਡ ਹੁੰਦੀ ਆ, ਉਹ ਲੈ ਕੇ ਤਾਂ ਆਪਣੇ ਘਰਾਂ 'ਚ ਬਹਿ ਗਏ ਆ।
ਸ਼ਟਰ ਦੇ ਵਿੱਚ ਜਿਹੜੇ ਕਿਰਪਾਨਾਂ ਮਾਰਨ ਵਾਲੇ ਕਿਹੜੇ ਸਨ?
ਸ਼ਟਰ ਦੇ ਵਿੱਚ ਕੋਈ ਨਹੀਂ ਮਾਰਦਾ ਸੀਗਾ, ਸ਼ਟਰ ਦੇ ਵਿੱਚ ਇਹਨਾਂ ਦੇ ਬੰਦੇ ਹੀ ਮਾਰਦੇ, ਕਿਉਂਕਿ ਵੀਡੀਓ ਇਹਨਾਂ ਨੇ ਬਣਾਈ, ਅਸੀਂ ਤਾਂ ਬਣਾਈ ਨਹੀਂ ਗੀ। ਤੇ ਉਸ ਤੋਂ ਬਾਅਦ ਜਿਹੜਾ ਇਹ ਬਾਕੀ ਐਸਸੀ ਸਮਾਜ ਦਾ, ਮੈਂ ਵੀ ਇੱਕ ਹਿੱਸਾ ਆ, ਮੈਂ ਵੀ ਐਸਸੀ ਸਮਾਜ ਤੋਂ ਤਾਲੁਕ ਰੱਖਦਾ। ਇਹ ਨਹੀਂ ਹੈਗਾ ਵੀ ਅੱਜ ਜੇ ਮੇਰੇ ਤੇ ਕੋਈ ਮੈਂ ਕੋਈ ਗਲਤ ਕੰਮ ਕਰਦਾ ਤਾਂ ਮੈਂ ਅੱਜ ਆਪਣੇ ਐਸਸੀ ਸਮਾਜ ਨੂੰ ਨਾਲ ਲੈ ਕੇ ਤਾਂ ਮੈਂ ਉਹਨਾਂ ਨੂੰ ਵੀ ਬਦਨਾਮ ਕਰਾਂ। ਜਿਹੜੀ ਕੋਈ ਗੱਲ ਹੈਗੀ ਹੈ, ਤੁਸੀਂ ਆਪਸ 'ਚ ਕਰੋ, ਸਾਡੇ ਸਮਾਜ ਨੂੰ ਨਾ ਬਦਨਾਮ ਕਰੋ। ਮੈਂ ਵੀ ਉਸੇ ਸਮਾਜ ਦਾ ਹਿੱਸਾ ਆ। ਤੇ ਬਾਕੀ ਜਿਹੜੇ ਅਧਿਕਾਰਾਂ ਦੀ ਗੱਲ ਉੱਥੇ ਕੋਈ ਕਰਦਾ ਸੀ ਵੀ ਉਹਨਾਂ ਨੂੰ ਅਧਿਕਾਰ ਕਿਹਨੇ ਦਿੱਤਾ ਉਹਨਾਂ ਨੂੰ ਮਾਰਨ ਦਾ, ਤੇ ਪਹਿਲਾਂ ਅਧਿਕਾਰ ਉਹਨਾਂ ਨੇ ਲਿਆ ਸੀਗਾ ਇਹਨਾਂ ਨੂੰ ਮਾਰਨ ਦਾ। ਪਹਿਲਾਂ ਉਹਨਾਂ ਨੇ ਸ਼ੁਰੂ ਕੀਤਾ, ਉਹਨਾਂ ਨੇ ਇਹਨਾਂ ਤੇ ਸੱਟਾਂ ਮਾਰੀਆਂ। ਤੇ ਸਿਰਫ ਉਹ ਇੱਕ ਸਿੰਪਥੀ ਦੀ ਗੱਲ ਆ ਵੀ ਉੱਥੇ ਜਨਾਨੀਆਂ ਤੇ ਨਿਆਣੇ ਸੀਗੇ, ਉਹ ਉਹਨਾਂ ਦੇ ਉੱਤੇ ਸਾਰੀ ਗੇਮ ਖੇਡਣ ਦੇ ਮੂਹਰੇ ਕਰਕੇ, ਬਾਕੀ ਹੋਰ ਸਾਰਾ ਘਾਟਾ ਉਹਨਾਂ ਨੇ ਆਪ ਹੀ ਕੀਤਾ ਹੈ।
ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਇੱਥੇ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਠੇਕੇਦਾਰ ਸਾਡੀ ਜਿਹੜੀ ਫਰਮ ਹੈ ਚੰਡੀਗੜ੍ਹ ਟਾਊਨ, ਉਹਦੇ ਨਾਲ ਅਸੀਂ ਭਾਈਵਾਲ ਹਾਂ। ਇੱਥੇ ਬਾਹਰੋਂ ਆ ਕੇ ਅਸੀਂ ਇੱਥੇ ਬਿਜ਼ਨਸ ਕਰ ਰਹੇ ਹਾਂ ਆਪਣਾ, ਜੋ ਕਿ ਸਾਡਾ 40 ਕਰੋੜ 33 ਲੱਖ ਦਾ ਇੱਕ ਸਾਲ ਦਾ ਸਾਡਾ ਬਿਜ਼ਨਸ ਹੈ ਇਹ। ਉਹਦੇ ਵਿੱਚ ਰੋਜ਼ ਦਾ ਹੀ ਸਾਨੂੰ ਫਰਮ ਨੂੰ 12 ਤੋਂ 12.5 ਲੱਖ ਰੁਪਈਆ ਜਿਹੜਾ ਖਰਚਾ ਔਰ ਸਰਕਾਰ ਨੂੰ ਜਮ੍ਹਾਂ ਕਰਾਉਂਦੇ ਹਾਂ। ਇਹ ਤਾਂ ਹੀ ਇਹ ਜਮ੍ਹਾਂ ਕਰਾਉਂਦੇ ਕਿ ਜੇ ਸਾਨੂੰ ਠੇਕਿਆਂ ਤੋਂ ਆਮਦਨ ਹੋਏਗੀ। ਇਸ ਕਰਕੇ ਜੋ ਆਮਦਨ ਹੈ, ਉਹ ਸਾਡੀ ਆਮਦਨ ਪ੍ਰਭਾਵਿਤ ਹੋ ਰਹੀ ਹੈ। ਉਹ ਕਿਉਂ ਪ੍ਰਭਾਵਿਤ ਹੋ ਰਹੀ ਹੈ ਕਿ ਇੱਥੇ ਜਿਹੜੀ ਜ਼ਹਿਰੀਲੀ ਸ਼ਰਾਬ ਔਰ ਨਜਾਇਜ਼ ਸ਼ਰਾਬ ਉਹ ਵੇਚੀ ਜਾ ਰਹੀ ਹੈ ਔਰ ਰੋਜ਼ ਦਾ ਸਾਨੂੰ ਘੱਟੋ ਘੱਟ ਵੀ 2 ਮਹੀਨੇ ਪਿੱਛੇ ਹੋਏ ਆ, ਉਹਦੇ ਵਿੱਚ 3 ਕਰੋੜ ਦੇ ਲਗਭਗ ਸਾਨੂੰ ਘਾਟਾ ਪੈ ਚੁੱਕਾ ਹੈ। ਮੈਂ ਇਹ ਪ੍ਰਸ਼ਾਸਨ ਨੂੰ ਵੀ ਸਾਰਿਆਂ ਨੂੰ ਦੱਸਣਾ ਚਾਹੁੰਦਾ, ਸਰਕਾਰ ਨੂੰ ਵੀ ਦੱਸਣਾ ਚਾਹੁੰਦਾ ਵੀ ਸਾਡਾ ਜੇ ਇਸੇ ਤਰ੍ਹਾਂ ਹੀ ਘਾਟਾ ਰਿਹਾ ਤੇ ਭਾਈ ਅਸੀਂ ਚਾਬੀਆਂ ਦੇ ਦਿਆਂਗੇ, ਚਲਾ ਦੇ, ਨਜਾਇਜ਼ੀਆਂ ਚਲਾਉਣ ਠੇਕੇ, ਫਿਰ ਅਸੀਂ ਤੇ ਠੇਕੇ ਨਹੀਂ ਚਲਾ ਸਕਦੇ। ਇਸ ਕਰਕੇ ਜਿਹੜਾ ਝਗੜਾ ਸਾਡਾ ਮੇਨ ਹੋਇਆ ਜਿੱਥੋਂ ਇਸ ਕਰਕੇ ਕਰ ਰਹੇ ਹਾਂ, ਉਹ ਅਸੀਂ ਸਾਡੇ ਜਿਹੜੇ ਵਰਕਰ ਆ ਮੁੰਡੇ, ਉਹ ਸਾਰੇ ਸ਼ਾਮ ਨੂੰ ਜਿਹੜੀ ਰੂਟੀਨ 'ਚ ਸੇਲ ਆਪਣੀ ਲੈਣ ਉਗਰਾਹੀ ਕਰਨ ਜਾਂਦੇ ਆ, ਉਸ ਦਿਨ ਵੀ ਜਿਸ ਦਿਨ ਪਿਛਲੇ ਦਿਨੀ ਇਹ ਝਗੜਾ ਹੋਇਆ, ਉਹ ਆਪਣੀ ਸੇਲ ਠੇਕੇ ਤੋਂ ਲੈਣ ਗਏ, ਗੱਡੀ ਬਾਹਰ ਖੜ੍ਹੀ ਕੀਤੀ ਹੈ। ਸਾਡੇ ਛੋਟੇ ਵੀਰ ਨੋਨੀ ਜੀ ਜਿਹੜੇ ਅਸੀਂ ਉੱਧਰ ਦੇ ਇੰਚਾਰਜ ਲਾਏ ਆ, ਉੱਥੇ ਗੱਡੀ ਖੜ੍ਹੀ ਕੀਤੀ, ਆਪਣਾ ਕੈਸ਼ ਲੈਣ ਗਏ ਆ। ਇਹਨਾਂ ਨੇ ਪਹਿਲੇ ਜਿਹੜੇ ਨਜਾਇਜ਼ੀ ਸੀ ਸ਼ਰਾਬ ਨਜਾਇਜ਼ ਵੇਚਦੇ ਆ, ਇਹਨਾਂ ਨੇ ਅੜ ਨਾਲ ਉਹਨਾਂ ਦੇ ਗਲ ਪਏ ਆ, ਇੱਟਾਂ ਰੋੜੇ ਚਲਾਏ ਆ, ਲੇਡੀਜ਼ ਨੂੰ ਅੱਗੇ ਕਰਕੇ ਗਲ ਪਵਾਈਆਂ, ਮੁੜ ਕੇ ਆਪ ਵੀ ਗਲ 14-15 ਜਾਣੇ ਉਹਨਾਂ ਦੇ ਗਲ ਪਏ ਔਰ ਸੱਟਾਂ ਲਾਈਆਂ। ਸਾਡੇ ਦੋ ਮੁੰਡਿਆਂ ਦੇ ਮੇਜਰ ਸੱਟਾਂ ਲੱਗੀਆਂ, ਇੱਕ ਦਾ ਜਿਹੜਾ ਫ੍ਰੈਕਚਰ ਹੈ ਗਿੱਟੇ ਦਾ ਵਾ, ਇੱਕ ਦਾ ਹੱਥ ਦਾ ਫ੍ਰੈਕਚਰ ਆ, ਸਿਰ 'ਤੇ ਮਾਰਨ ਲੱਗੇ ਸੀ, ਉਹਨੇ ਆਪਣੇ ਬਾਂਹ ਅੱਗੇ ਕੀਤੀ, ਉਹਦੀ ਬਾਂਹ ਕੱਟੀ ਗਈ ਹੈ। ਉਹ ਸਾਰੇ ਹਸਪਤਾਲ ਦਾਖਲ ਹੈ, ਜਿਹਦੇ 26 ਤੱਕ ਦੀ ਮੇਰੇ ਖਿਆਲ ਉਹਦੇ ਬਣੀ ਹੈ। ਅਤੇ ਇਹ ਸਾਨੂੰ ਬਿਲਕੁਲ ਕੰਮ ਨਹੀਂ ਕਰਨ ਦੇ। ਸਾਡੀ ਤਾਂ ਇਹੀ ਹੈ ਕਿ ਸਾਨੂੰ ਇਹ ਜਿਹੜੇ ਨਜਾਇਜ਼ੀਆਂ ਨੂੰ ਜਿਹੜਾ ਬੰਦ ਕੀਤਾ ਜਾਵੇ ਅਤੇ ਸਾਡੀ ਜਿਹੜੀ ਇਨਕਮ ਹੈ ਉਹ ਵਧੇ ਔਰ ਇਹ ਸਰਕਾਰ ਨੂੰ ਦੇ ਸਕੀਏ। ਤੇ ਜਿਹੜੇ ਸਾਡੇ ਕੋਈ ਠੇਕੇਦਾਰ ਹੈ ਇੱਥੇ ਨਿੱਜੀ, ਜਿਹੜੇ ਪਹਿਲਾਂ ਇੱਥੇ ਲੋਕਲ ਹੈ ਔਰ ਉਹ ਦੂਜੇ ਸਰਕਲ 'ਚ ਹੁਣ ਕੰਮ ਕਰ ਰਹੇ ਆ ਮੁਕੇਰੀਆਂ 'ਚ, ਮੈਂ ਨਾਂ ਲੈਣ ਤੋਂ ਗੁਰੇਜ਼ ਨਹੀਂ ਕਰੂੰਗਾ, ਬੰਟੀ ਜਿਹਦਾ ਨਾਮ ਵਿਸ਼ਾਲ ਜਦ ਬੰਟੀ ਹੈ, ਉਹ ਜਿਹੜਾ ਨਜਾਇਜ਼ ਸ਼ਰਾਬ ਵੇਚਣ ਵੱਲੇ ਇਹਨਾਂ ਨੂੰ ਜਿਹੜੇ ਨਜਾਇਜ਼ੀਆਂ ਉਤਸ਼ਾਹਿਤ ਕਰ ਰਿਹਾ ਔਰ ਇੱਥੇ ਲੜਾਈ ਝਗੜੇ ਦਾ ਮਾਹੌਲ ਬਣਾ ਰਿਹਾ ਔਰ ਆਪਣੀ ਰਾਜਨੀਤੀ ਵਿੱਚ ਚਮਕਾ ਰਿਹਾ, ਜਦ ਕਿ ਸਾਡਾ ਕਿਸੇ ਕੋਈ ਪਾਰਟੀ ਨਾਲ ਸੰਬੰਧ ਨਹੀਂ, ਸਾਡਾ ਕਿਸੇ ਕੋਈ ਗਰੁੱਪ ਨਾਲ ਸੰਬੰਧ ਨਹੀਂ। ਅਸੀਂ ਬਾਹਰੋਂ ਆ ਕੇ ਆਪਣਾ ਬਿਜ਼ਨਸ ਕਰ ਰਹੇ ਹਾਂ, ਸਾਨੂੰ ਬਿਜ਼ਨਸ ਕਰਨ ਦੇਣਾ ਚਾਹੀਦਾ, ਸਾਡਾ ਵਧੀਕੀਆਂ ਜਿਹੜੀਆਂ ਬੰਦ ਹੋਣੀਆਂ ਚਾਹੀਦੀਆਂ। ਅਸੀਂ ਵਾਰ-ਵਾਰ ਫੇਰ ਪ੍ਰਸ਼ਾਸਨ ਨੂੰ ਦੱਸਦੇ ਹਾਂ ਵੀ ਸਾਡਾ ਬਹੁਤ 11-12 ਲੱਖ ਰੁਪਈਆ ਡੇਲੀ ਜਾ ਰਿਹਾ। ਜੇ ਸਾਨੂੰ ਪੂਰੀ ਸਹੂਲਤ ਮਿਲੂਗੀ, ਨਜਾਇਜ਼ੀਏ ਬੰਦ ਹੋਣਗੇ ਤੇ ਅਸੀਂ ਤੁਹਾਨੂੰ ਦੇ ਸਕਦੇ ਨੇ। ਅਸੀਂ ਠੇਕੇ ਬੰਦ ਕਰੇ ਚਾਬੀਆਂ ਸਰਕਾਰ ਦੇ ਹਵਾਲੇ ਕਰਾਂਗੇ। ਉਸ ਤੋਂ ਬਾਅਦ ਇਹ ਜਿੰਨੇ ਵੀ ਨਜਾਇਜ਼ੀਏ ਹੈ, ਇਹ ਸਿਰਫ ਇਸੇ ਅੜੀ 'ਚ ਵੀ ਸਾਨੂੰ ਇੱਕ ਵਾਰੀ ਚੜ੍ਹਾਈ ਕਰਕੇ ਤੇ ਅਸੀਂ ਮੁੜ ਕੇ ਖੁੱਲ੍ਹੇਆਮ 'ਚ ਸ਼ਰਾਬ ਵੇਚੀਏ। ਜਿਸ ਦਿਨ ਦੇ ਨਜਾਇਜ਼ੀਏ ਬੰਦ ਹੋਏ, 2 ਦਿਨ ਦੇ ਠੇਕੇ ਦੀ ਇਨਕਮ ਵੱਧ ਗਈ ਹੈ, ਜਦ ਕਿ ਜਿੰਨ ਵੇਚਦੇ 2-2 ਲੱਖ ਇਨਕਮ ਘਟਦੀ ਡੇਲੀ। ਇਸ ਕਰਕੇ ਇਹ ਬੰਦ ਕਰਨੇ ਪੈਣਗੇ। ਇਹ ਆਪਣਾ ਹੱਲਾ ਗੱਲਾ ਬਣਾਉਂਦੇ ਆ ਵੀ ਅਸੀਂ ਜਿਹੜਾ ਕੰਮ ਕਰੀਏ ਔਰ ਠੇਕੇਦਾਰਾਂ ਨੂੰ ਤੰਗ ਕਰੀਏ। ਮੈਂ ਤਾਂ ਇਹੀ ਕਹਿੰਦਾ ਵੀ ਇਹਨਾਂ ਨੂੰ ਬਿਲਕੁਲ ਬੰਦ ਕਰਨਾ ਚਾਹੀਦਾ। ਲੜਾਈ ਦਾ ਕੋਈ ਮਤਲਬ ਨਹੀਂ, ਇਹ ਗਲ ਪੈ ਕੇ ਲੜਾਈ ਕਰਕੇ ਸਿਰਫ ਇਸ ਨੂੰ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਆ। ਸਾਡੀ ਜਿਹੜੀ ਇਹੀ ਬੇਨਤੀ ਪ੍ਰਸ਼ਾਸਨ ਨੂੰ।
ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ ਕਿ ਇਸ ਮਾਮਲੇ ਨੂੰ ਸਾਰਿਆਂ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਘਟਨਾਕ੍ਰਮ ਹੋਇਆ ਹੈ, ਅਸੀਂ ਤਾਂ ਬਸ ਇਹ ਕਹਿਣਾ ਚਾਹੁੰਦੇ ਹਾਂ ਵੀ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਾਇਆ ਕੌਣ ਭਲੇ ਕੋ ਮੰਦੇ। ਜਿਹੜਾ ਖਾਲਸਾ ਵਾ ਉਹ ਸਰਬੱਤ ਦਾ ਭਲਾ ਮੰਗਦਾ ਵਾ, ਤੇ ਇਹ ਜੋ ਸਾਡੇ ਸਿਰਾਂ ਤੇ ਦਸਤਾਰਾਂ ਵਾ, ਇਹ ਕਲਗੀਧਰ ਪਿਤਾ ਨੇ ਸਾਨੂੰ ਇਹ ਤਾਜ ਬਖਸ਼ੇ ਆ। ਹੁਣ ਜੇ ਕੋਈ ਇਹ ਦਸਤਾਰ ਨੂੰ ਹੱਥ ਪਾਊਗਾ ਤਾਂ ਫਿਰ ਉਹਦੀ ਹਿਫਾਜ਼ਤ ਸਾਨੂੰ ਕਿਸੇ ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ ਪੁੱਛਣ ਦੀ ਲੋੜ ਨਹੀਂ, ਫਿਰ ਸਾਡਾ ਤੇਗ ਨੂੰ ਹੱਥ ਤਾਂ ਪੈਣਾ ਆ। ਇਹ ਸਾਡੇ ਪਿਤਾ ਗੁਰੂ ਕਲਗੀਧਰ ਪਿਤਾ ਮਹਾਰਾਜ ਨੇ ਸਾਨੂੰ ਇਹ ਬਚਨ ਕੀਤੇ ਆ। ਹੁਣ ਅਬ ਸਾਡਾ ਨਿਹੰਗ ਸਿੰਘ ਹੈ ਕੁਲਜਿੰਦਰ ਸਿੰਘ ਨੋਨੀ, ਜੋ 2 ਸਾਲ ਤੋਂ ਦਲ ਪੰਥ 'ਚ ਭਰਤੀ ਹੋਇਆ, ਜੋੜ ਮੇਲਿਆਂ ਤੇ ਆਉਂਦੇ ਆ, ਆਪਣੀ ਕਿਰਤ ਵਿਰਤ ਵੀ ਕਰਦੇ ਆ। ਜਦੋਂ ਇਹ ਉਹ ਨਸ਼ਾ ਵੇਚਦੇ ਆ, ਜੋ ਜਿਹੜੇ ਮਨੁੱਖ, ਉਹਨਾਂ ਨੂੰ ਸਮਝਾਉਣ ਵਾਸਤੇ ਗਏ ਵੀ ਭਾਈ ਇਹ ਹੁਣ ਕੰਮ ਨਹੀਂ ਚੱਲਣਾ, ਤੁਸੀਂ ਇਹ ਕੰਮ ਬੰਦ ਕਰ ਦਿਓ, ਤਾਂ ਉਹਨਾਂ ਨੇ ਅੱਗੋਂ ਗਾਲੀ ਗਲੋਚ ਕਰਤਾ। ਇੱਕ ਕਿਸੇ ਨੌਜਵਾਨ ਨੇ ਇਹਨਾਂ ਦੀ ਦਸਤਾਰ ਨੂੰ ਵੀ ਹੱਥ ਪਾਉਣਾ ਚਾਹਿਆ, ਪਿੱਛੇ ਹੋ ਕੇ ਫਿਰ ਇਹਨਾਂ ਨੇ ਆਪਣਾ ਦਸਤਾਰ ਸੰਭਾਲਣੀ ਕੀਤੀ ਤੇ ਉਤੋਂ ਫਿਰ ਇਹਨਾਂ ਦੀ ਤੂੰ ਤੂੰ ਮੈਂ ਮੈਂ ਹੱਥੋਂ ਪਾਈ ਹੋਈ ਹੈ। ਸੋ ਅਸੀਂ ਪਹਿਲਾਂ ਤਾਂ ਇਹ ਦੱਸਦੀ ਹੈ, ਹੁਣ ਇਹ ਠੇਕੇਦਾਰ ਵੀ ਬੈਠੇ ਨੇ, ਸਾਰੇ ਬੈਠੇ ਨੇ, ਜੋ ਖਾਲਸਾ ਹੈ। ਵੈਸੇ ਤਾਂ ਅਸੀਂ ਚੱਕਰਵਰਤੀ ਪੂਰੇ ਪੰਜਾਬ 'ਚ ਵਿਚਰਦੇ ਹਾਂ ਤੇ ਜਿੱਥੇ ਵੀ ਜਿਸ ਨਗਰ 'ਚ ਪਿੰਡ 'ਚ ਅਸੀਂ ਪੜਾਅ ਲਾਉਂਦੇ ਹਾਂ, ਉੱਥੇ ਹਫ਼ਤਾ ਇੱਕ ਤਾਂ ਜੋ ਵੀ ਨਸ਼ਾ ਵੇਚਣ ਵਾਲੇ ਆ ਸ਼ਾਂਤ ਹੋ ਕੇ ਬੈਠ ਜਾਂਦੇ, ਪਤਾ ਵੀ ਨਿਹੰਗ ਸਿੰਘ ਫੌਜਾਂ ਆ ਗਈਆਂ ਵੀ ਡਾਂਗ ਫੇਰੂਗੇ। ਤੇ ਅਸੀਂ ਤਾਂ ਪੂਰੇ ਸੰਸਾਰ ਨੂੰ ਹੀ, ਸੰਸਾਰ 'ਚ ਜਿੰਨੇ ਨੌਜਵਾਨ ਆ ਉਹ ਸਾਰਿਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਭਾਈ ਨਸ਼ੇ ਤਿਆਗ ਕਰਕੇ ਗੁਰੂ ਵਾਲੇ ਬਣੀਏ।
ਗੁਰੂ ਨਾਲ ਜੁੜਨਾ ਕਰੀਏ। ਤੋ ਇਹ ਜੋ ਆਪਣਾ ਕੁਲਜਿੰਦਰ ਸਿੰਘ ਨੋਨੀ ਹੈ, ਇਹ ਆਪਣੀ ਕਿਰਤ ਬਿਰਤ ਕਰਦੇ ਨੇ ਕਾਫੀ ਸਾਲਾਂ ਤੋਂ। ਹੁਣ ਜੇ ਉਸ ਕਰਕੇ ਕੋਈ ਇਹਨਾਂ ਨੂੰ ਟਾਰਗੇਟ ਕਰੇਗਾ, ਸਾਡੇ ਨਿਹੰਗ ਸਿੰਘ ਵਾ, ਦਸਤਾਰ ਨੂੰ ਕਿਸੇ ਨੂੰ ਹੱਥ ਪਾਉਣਗੇ, ਤਾਂ ਇਹ ਸਾਡੇ ਕੋਲ ਬਰਦਾਸ਼ਤ ਨਹੀਂ ਹੋਣਾ ਭਾਈ। ਇਹ ਹੁਣ ਤੁਸੀਂ ਆਪਣਾ ਆਪ ਹੀ ਵਿਚਾਰ ਕਰ ਲਓ ਵੀ ਕੀ ਕਰਨਾ।